ਗੁੱਡ ਮਾਰਨਿੰਗ ਪਿਆਰੇ ਬੱਚਿਓ, ਅੱਜ ਆਪਾਂ ਸਿੱਖਦੇ ਹਾਂ ਗਿਣਨ ਤਾਰੇ ਤੇ ਸੰਖਿਆਵਾਂ ਨੂੰ ਦਰਸਾਉਣ ਦਾ ਵੱਲ। ਇਹ ਆਪਣੇ ਕੋਲੇ ਗਿਣਨ ਤਾਰਾ ਮਸ਼ੀਨ ਹੈ, ਜਿਸ ਤੇ ਆਪਾਂ ਵੱਖ-ਵੱਖ ਸੰਖਿਆਵਾਂ ਨੂੰ, ਨੰਬਰਸ ਨੂੰ ਦਰਸਾਵਾਂਗੇ। ਜਦੋਂ ਵੀ ਸੰਖਿਆਵਾਂ ਦਾ ਪੱਧਰ ਤੁਸੀਂ ਜਾਂਚਣਾ ਹੈ, ਸੱਜੇ ਤੋਂ ਖੱਬੇ ਪਾਸੇ ਵੱਲ ਨੂੰ ਤੁਸੀਂ ਪੱਧਰ ਪੜ੍ਹਨਾ ਹੈ। ਪਹਿਲਾ ਇਕਾਈ, ਦੂਜਾ ਸਥਾਨ ਦਹਾਈ, ਤੀਜਾ ਸਥਾਨ ਸੈਂਕੜਾ, ਚੌਥਾ ਹਜ਼ਾਰ ਤੇ ਇੱਧਰਲਾ ਸਥਾਨ ਸਭ ਤੋਂ ਪੰਜਵਾਂ ਜਿਹੜਾ ਸਥਾਨ ਹੈ ਖੱਬੇ ਪਾਸੇ, ਇਹ ਆਪਣਾ ਹੈ ਦਹ ਹਜ਼ਾਰ ਦਾ, ਮਤਲਬ 10,000 ਵਾਲਾ ਸਥਾਨ। ਦੇਖੋ, ਇੰਗਲਿਸ਼ 'ਚ ਆਪਾਂ ਕਿਵੇਂ ਬੋਲਦੇ ਹਾਂ? ਇਕਾਈ ਨੂੰ ਯੂਨਿਟ, ਦਹਾਈ ਨੂੰ ਟੈਨਜ਼, ਨੈਕਸਟ ਸੈਂਕੜੇ ਨੂੰ 100, ਹਜ਼ਾਰ ਨੂੰ 1000 ਤੇ ਦਹ ਹਜ਼ਾਰ ਨੂੰ ਆਪਾਂ ਬੋਲਦੇ ਹਾਂ 10,000। ਆਓ ਹੁਣ ਇੱਕ ਵਾਰ ਮਸ਼ੀਨ ਨੂੰ ਆਪਾਂ ਜ਼ੀਰੋ ਤੇ ਕਰਦੇ ਹਾਂ ਤੇ ਫਿਰ ਵੱਖ-ਵੱਖ ਸੰਖਿਆਵਾਂ ਨੂੰ ਇਸ ਤੇ ਦਰਸਾਵਾਂਗੇ। ਜਦੋਂ ਤੁਸੀਂ ਸੰਖਿਆਵਾਂ ਨੂੰ ਪੜ੍ਹਨਾ ਹੈ ਤਾਂ ਉਦੋਂ ਤੁਸੀਂ ਖੱਬੇ ਤੋਂ ਸੱਜੇ ਪਾਸੇ ਨੂੰ ਪੜ੍ਹਨਾ ਹੈ। ਬਟ ਜਦੋਂ ਤੁਹਾਨੂੰ ਇਹ ਤੁਸੀਂ ਜੱਜਮੈਂਟ ਕਰਨੀ ਹੈ ਵੀ ਇਹ ਕਿਹੜੇ ਪੱਧਰ ਦੀ ਸੰਖਿਆ ਹੈ, ਇਕਾਈ ਦੀ, ਦਹਾਈ ਦੀ ਜਾਂ ਦਹ ਹਜ਼ਾਰ ਦੀ, ਤਾਂ ਉਦੋਂ ਤੁਸੀਂ ਇੱਧਰਲੇ ਪਾਸੋਂ ਜਾਂਚ ਕਰਨੀ ਹੈ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਇਸ ਤਰੀਕੇ ਦੇ ਨਾਲ ਤੁਸੀਂ ਜਾਂਚ ਕਰਕੇ ਸੰਖਿਆ ਦਾ ਪੱਧਰ ਜਾਂਚ ਸਕਦੇ ਹੋ। ਇੱਕ ਵਾਰ ਤੁਹਾਨੂੰ ਜਦੋਂ ਪੱਧਰ ਜਾਂਚਣ ਦਾ ਵੱਲ ਪਤਾ ਲੱਗ ਗਿਆ ਤਾਂ ਵਾਰ-ਵਾਰ ਤੁਹਾਨੂੰ ਇਹ ਪ੍ਰਕਿਰਿਆ ਕਰਨ ਦੀ ਜ਼ਰੂਰਤ ਨਹੀਂ। ਫਿਰ ਤੁਸੀਂ ਬੜੇ ਆਰਾਮ ਦੇ ਨਾਲ ਸੱਜੇ ਪਾਸੇ ਤੋਂ ਸੰਖਿਆਵਾਂ ਨੂੰ ਪੜ੍ਹ ਸਕੋਗੇ। ਤੁਹਾਡੇ ਦਿਮਾਗ ਦੇ ਵਿੱਚ ਛਪ ਜਾਵੇਗਾ ਕਿ ਇੰਨੇ ਅੰਕਾਂ ਵਾਲੀ ਸੰਖਿਆ ਹੈ ਤਾਂ ਇਸ ਪੱਧਰ ਦੀ ਸੰਖਿਆ ਹੈ। ਜਿਵੇਂ 5 ਅੰਕਾਂ ਵਾਲੀ ਜਿਹੜੀ ਸੰਖਿਆ ਹੈ ਉਹ ਦਹ ਹਜ਼ਾਰ ਦੇ ਪੱਧਰ ਦੀ ਸੰਖਿਆ ਹੈ, ਜਿਹੜੀ 3 ਅੰਕਾਂ ਦੀ ਸੰਖਿਆ ਹੈ ਉਹ ਸੈਂਕੜਾ ਪੱਧਰ ਦੀ ਸੰਖਿਆ ਹੈ। ਆਓ ਹੁਣ ਸਭ ਤੋਂ ਪਹਿਲਾਂ ਆਪਾਂ ਦਰਸਾਉਂਦੇ ਹਾਂ ਇੱਕ ਸੰਖਿਆ 58,000, ਸੌਰੀ, 53,450। ਕਿੰਨਾ ਬੋਲਿਆ ਮੈਂ? 53,450। ਹੁਣ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਨਾ ਹੈ, ਵੱਡੇ ਪੱਧਰ ਤੋਂ ਆਪਾਂ ਸੰਖਿਆਵਾਂ ਨੂੰ ਲਿਖਣਾ ਹੈ ਤੇ ਆਪਾਂ ਹੁਣ ਦਰਸਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਦਹ ਹਜ਼ਾਰ ਵਾਲੀ ਥਾਂ ਤੇ ਆਪਾਂ ਇਹ ਹੋ ਗਏ ਆਪਣੇ ਪੰਜ ਮਣਕੇ। ਪੰਜ ਮਣਕੇ ਕੀ ਦਰਸਾ ਰਹੇ ਨੇ? 50 ਨੂੰ। ਅੱਗੇ ਹੈ 3, 50 3 53। ਇਹ ਹੋ ਗਿਆ ਆਪਣਾ 53,000, ਕਿਉਂਕਿ ਇੱਧਰਲੇ ਪਾਸੇ ਕੋਈ ਵੀ ਮਣਕਾ ਨਹੀਂ ਹੈ। ਨੈਕਸਟ ਹੈ 400, 400 ਤੇ ਨੈਕਸਟ ਇੱਧਰਲੇ ਪਾਸੇ 0 ਰਹੂਗੀ। 0 ਹੈ ਤਾਂ ਕੋਈ ਵੀ ਮਣਕਾ ਆਪਾਂ ਇਸ ਸਥਾਨ ਦੇ ਵਿੱਚ ਨਹੀਂ ਦਿਖਾਵਾਂਗੇ। ਹੁਣ ਦੇਖੋ ਕਿੰਨਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 50 3 53,400 ਤੇ 50। ਕੋਈ ਵੀ ਮਣਕਾ ਨਹੀਂ ਤਾਂ ਉੱਥੇ ਕੀ ਆਪਾਂ ਇਮੇਜ ਕਰਨਾ ਹੈ? ਇਮੇਜਿਨ ਤੁਸੀਂ ਕੀ ਕਰਨਾ ਹੈ? 0 ਹੈ ਉੱਥੇ। ਹੁਣ ਇਹ ਹੋ ਗਿਆ ਆਪਣਾ 53,450। ਇੱਕ ਵਾਰ ਫੇਰ ਸੰਖਿਆ ਮਸ਼ੀਨ ਨੂੰ ਆਪਾਂ 0 ਤੇ ਕਰਦੇ ਹਾਂ। ਆਪਣੀ ਅਗਲੀ ਸੰਖਿਆ ਹੈ 62,914। ਹੁਣ 62 ਜਦੋਂ ਮੈਂ ਬੋਲਿਆ ਤਾਂ 62,000 ਦੀ ਗੱਲ ਹੋ ਰਹੀ ਹੈ। 10,000 ਵਾਲੀ ਥਾਂ ਤੇ ਤੁਸੀਂ ਕਿੰਨੇ ਮਣਕੇ ਲੈ ਕੇ ਆਉਂਗੇ? ਬਿਲਕੁਲ ਸਹੀ ਬੇਟਾ, 10,000 ਵਾਲੀ ਥਾਂ ਤੇ ਆਪਾਂ ਲੈ ਕੇ ਆਵਾਂਗੇ 6 ਮਣਕੇ। ਇਹ ਹੋ ਗਏ ਆਪਣੇ 6 ਮਣਕੇ। 6 ਮਣਕੇ ਕੀ ਦਰਸਾ ਰਹੇ ਨੇ? 60,000 ਨੂੰ। ਹੁਣ ਆਪਾਂ ਹਜ਼ਾਰ ਵਾਲੇ ਪੱਧਰ ਤੇ ਦੋ ਮਣਕੇ, 60 2 62। ਨੈਕਸਟ 900 ਦੀ ਗੱਲ ਹੋ ਰਹੀ ਹੈ। ਲਓ ਜੀ, 4, 5, 6, 7, 8, 9, 62,900 ਤੇ 14। ਦਹਾਈ ਵਾਲੀ ਥਾਂ ਤੇ ਕੀ ਹੈ? ਇੱਕ ਦਹਾਈ ਹੈ, ਤਾਂ ਆਪਾਂ ਇੱਕ ਮਣਕਾ ਦਹਾਈ ਵਾਲੀ ਥਾਂ ਤੇ ਪਾ ਲਿਆ। ਹੁਣ ਨੈਕਸਟ ਇਕਾਈ ਵਾਲੀ ਥਾਂ ਤੇ ਆਪਾਂ ਬੋਲੇ 4 ਤੇ ਆਪਾਂ ਚਾਰ ਮਣਕਿਆਂ ਨੂੰ ਇੱਧਰ ਦਰਸਾ ਦੇਣਾ। ਲਓ ਜੀ, ਇਹ ਗਿਣਨ ਤਾਰੇ ਤੇ ਆਪਾਂ ਜੋ ਸੰਖਿਆ ਨੂੰ ਦਰਸਾਇਆ, ਉਹ ਆਪਣੀ ਸੰਖਿਆ ਹੈ 62,000।
914। ਇੰਗਲਿਸ਼ ਦੇ ਵਿੱਚ ਕਿਵੇਂ ਬੋਲਾਂਗੇ? 62,914। ਆਓ ਅਗਲੀ ਸੰਖਿਆ ਦੇਖਦੇ ਹਾਂ। ਅਗਲੀ ਸੰਖਿਆ ਆਪਣੇ ਕੋਲੇ ਹੈ 13,865। ਕਿੰਨੀ ਸੰਖਿਆ ਬੋਲਿਆ ਮੈਂ? ਬਿਲਕੁਲ ਸਹੀ ਬੇਟਾ, 13,865। ਤਾਂ ਸਭ ਤੋਂ ਪਹਿਲਾਂ ਆਪਾਂ 10,000 ਵਾਲੀ ਥਾਂ ਤੇ ਇੱਕ ਮਣਕਾ, ਹਜ਼ਾਰ ਵਾਲੀ ਥਾਂ ਤੇ ਤਿੰਨ ਮਣਕੇ, ਸੈਂਕੜੇ ਵਾਲੀ ਥਾਂ ਤੇ ਅੱਠ ਮਣਕੇ, ਤੇ ਆਪਣੀ ਦਹਾਈ ਵਾਲੀ ਥਾਂ ਤੇ 6 ਮਣਕੇ, ਇਕਾਈ ਵਾਲੀ ਥਾਂ ਤੇ 5 ਮਣਕੇ। ਲਓ ਜੀ, ਹੁਣ ਸੰਖਿਆ ਨੂੰ ਧਿਆਨ ਨਾਲ ਦੇਖੋ। 13,000, 13,800 ਤੇ 36, 865, 13,865। ਇੰਗਲਿਸ਼ 'ਚ ਕਿਵੇਂ ਬੋਲਾਂਗੇ? 13,865। ਉਮੀਦ ਹੈ ਤੁਹਾਡੇ ਦਿਮਾਗ 'ਚ ਗੱਲ ਆ ਰਹੀ ਹੋਊਗੀ। ਅਗਲੀ ਆਪਾਂ ਸੰਖਿਆ ਦਰਸਾਉਣੀ ਹੈ ਇੱਥੇ 10,436। 10,436। 10,000 ਵਾਲੀ ਥਾਂ ਤੇ 1, ਹਜ਼ਾਰ ਵਾਲੀ ਥਾਂ ਤੇ ਕੋਈ ਮਣਕਾ ਨਹੀਂ ਆਊਗਾ। ਅੱਗੇ ਸੈਂਕੜੇ ਵਾਲੀ ਥਾਂ ਤੇ 4 ਮਣਕੇ, ਦਹਾਈ ਵਾਲੀ ਥਾਂ ਤੇ 3 ਮਣਕੇ ਤੇ ਇਕਾਈ ਵਾਲੀ ਥਾਂ ਤੇ ਆਪਣੇ 6 ਮਣਕੇ। ਹੁਣ ਇਹ ਕੀ ਸੰਖਿਆ ਦਰਸਾ ਰਹੀ ਹੈ ਗਿਣਨ ਤਾਰਾ ਆਪਣਾ? 10,436। 10,000, ਚਾਰ ਸੈਂਕੜੇ, ਤਿੰਨ ਦਹਾਈਆਂ ਤੇ 6 ਇਕਾਈਆਂ। ਅਗਲੀ ਸੰਖਿਆ ਦੇਖਦੇ ਹਾਂ। ਅਗਲੀ ਜੋ ਆਪਣੀ ਸੰਖਿਆ ਹੈ, ਉਹ ਹੈ 19,543।
ਲਓ, 19,000 ਵਾਸਤੇ ਇੱਕ ਮਣਕਾ 10,000, ਮਤਲਬ 10,000 ਵਾਲੀ ਜਗ੍ਹਾ ਤੇ, 9 ਮਣਕੇ ਹਜ਼ਾਰ ਵਾਲੀ ਜਗ੍ਹਾ ਤੇ। ਨੈਕਸਟ, ਸੈਂਕੜੇ ਵਾਲੀ ਸਥਾਨ ਤੇ 5 ਮਣਕੇ। 4 ਮਣਕੇ ਆਪਣੇ ਦਹਾਈ ਵਾਲੀ ਜਗ੍ਹਾ ਤੇ ਤੇ 3 ਮਣਕੇ ਇਕਾਈ ਵਾਲੇ ਸਥਾਨ ਤੇ। ਹਾਂਜੀ, ਹੁਣ ਆਪਣੀ ਸੰਖਿਆ ਕਿੰਨੀ ਹੋ ਗਈ? 19,543। 4 ਮਣਕੇ ਕੀ ਦੱਸ ਰਹੇ ਨੇ? 4 ਦਹਾਈਆਂ। 3 ਮਣਕੇ ਕੀ ਦੱਸ ਰਹੇ ਨੇ? 3 ਇਕਾਈਆਂ। ਆਹ ਜਿਹੜੇ ਗ੍ਰੀਨ ਰੰਗ ਦੇ ਮਣਕੇ ਨੇ 5, ਇਹ ਆਪਾਂ ਨੂੰ ਦਰਸਾ ਰਹੇ ਨੇ 5 ਸੈਂਕੜੇ। ਤੇ ਆਹ ਜਿਹੜਾ ਆਪਣਾ ਹੈ ਹਜ਼ਾਰ ਵਾਲੇ ਸਥਾਨ ਤੇ, ਇਹ 9 ਮਣਕੇ ਆਪਾਂ ਨੂੰ ਦਰਸਾ ਰਹੇ ਨੇ 9000 ਨੂੰ। ਆਹ ਜੋ 10,000 ਵਾਲੇ ਸਥਾਨ ਤੇ ਸਿੰਗਲ ਮਣਕਾ ਪਿਆ ਹੈ, ਇਹ ਆਪਾਂ ਨੂੰ 10,000 ਦੀ ਸੰਖਿਆ ਦਰਸਾ ਰਿਹਾ ਹੈ। ਆਪਣੀ ਅਗਲੀ ਸੰਖਿਆ ਹੈ 20,784। ਕਿੰਨੀ ਸੰਖਿਆ? 20,784। 10,000 ਵਾਲੇ ਸਥਾਨ ਤੇ 2 ਮਣਕੇ, ਹਜ਼ਾਰ ਵਾਲੀ ਥਾਂ ਤੇ ਕੋਈ ਮਣਕਾ ਨਹੀਂ, ਫਿਰ ਸੈਂਕੜੇ ਵਾਲੀ ਸਥਾਨ ਤੇ 7 ਮਣਕੇ, ਦਹਾਈ ਵਾਲੀ ਜਗ੍ਹਾ ਤੇ 8 ਮਣਕੇ,
ਦਹਾਈ ਵਾਲੀ ਜਗ੍ਹਾ ਦੇ ਉੱਤੇ 4 ਮਣਕੇ।
ਲਓ ਜੀ, ਇਹ ਆਪਣੀ ਸੰਖਿਆ ਹੋ ਗਈ 20,784। ਬਹੁਤ ਧਿਆਨ ਦੇ ਨਾਲ ਦੇਖਣਾ। ਇੱਕ ਵਾਰ ਤੁਹਾਡੇ ਦਿਮਾਗ ਦੇ ਵਿੱਚ ਇਹ ਗਿਣਨ ਤਾਰੇ ਵਾਲਾ ਕਨਸੈਪਟ ਆ ਗਿਆ ਤਾਂ ਤੁਹਾਨੂੰ ਸੰਖਿਆਵਾਂ ਨੂੰ ਪਹਿਚਾਨਣ ਦੇ ਵਿੱਚ, ਸਮਝਣ ਦੇ ਵਿੱਚ ਦਿੱਕਤ ਨਹੀਂ ਆਏਗੀ। ਅਗਲੀ ਜੋ ਸਾਡੀ ਸੰਖਿਆ ਹੈ, ਉਹ ਹੈ 28,493। 28,493। ਦਹਾਈ ਵਾਲੇ ਸਥਾਨ ਤੇ 2 ਮਣਕੇ, ਹਜ਼ਾਰ ਵਾਲੇ ਸਥਾਨ ਤੇ 8 ਮਣਕੇ, ਹਜ਼ਾਰ ਵਾਲੇ ਸਥਾਨ ਤੇ 8 ਮਣਕੇ ਹੋ ਗਏ। ਨੈਕਸਟ, ਸੈਂਕੜੇ ਵਾਲੇ ਸਥਾਨ ਤੇ ਆਪਾਂ 4 ਮਣਕਿਆਂ ਦੇ ਨਾਲ 4 ਸੈਂਕੜਿਆਂ ਨੂੰ ਦਰਸਾਉਣਾ ਹੈ।
ਦਹਾਈ ਵਾਲੀ ਜਗ੍ਹਾ ਤੇ 9 ਮਣਕੇ ਤੇ ਇਕਾਈ ਵਾਲੀ ਜਗ੍ਹਾ ਤੇ 3 ਮਣਕੇ। ਹੁਣ ਗਿਣਨ ਤਾਰਾ ਜੋ ਆਪਣੀ ਸੰਖਿਆ ਦਰਸਾ ਰਿਹਾ ਹੈ, ਉਹ ਦਰਸਾ ਰਿਹਾ ਹੈ 28,493, 93 93। ਅਗਲੀ ਸੰਖਿਆ ਦੇਖਦੇ ਹਾਂ। ਅਗਲੀ ਜੋ ਆਪਣੀ ਸੰਖਿਆ ਹੈ, ਉਹ ਹੈ 49,569। ਤੇ ਆਪਾਂ ਇੰਗਲਿਸ਼ 'ਚ ਕਿਵੇਂ ਬੋਲ ਸਕਦੇ ਹਾਂ ਇਹਨੂੰ? 49,569। ਕਿਵੇਂ ਬੋਲਾਂਗੇ ਇੰਗਲਿਸ਼ 'ਚ? 49,569। ਸਭ ਤੋਂ ਪਹਿਲਾਂ 10,000 ਵਾਲੀ ਜਗ੍ਹਾ ਤੇ ਆਪਾਂ 4 ਨੂੰ ਦਰਸਾਈਏ। ਇਹ ਹੋ ਗਏ 4 ਮਣਕੇ ਸਾਨੂੰ 40,000 ਨੂੰ ਦਰਸਾ ਰਹੇ ਨੇ। ਨੈਕਸਟ 1000 ਵਾਲੀ ਜਗ੍ਹਾ ਤੇ 9 ਮਣਕੇ। ਉਸ ਤੋਂ ਬਾਅਦ ਸੈਂਕੜੇ ਵਾਲੀ ਜਗ੍ਹਾ ਤੇ 5 ਮਣਕੇ। ਤੇ ਦਹਾਈ ਵਾਲੀ ਜਗ੍ਹਾ ਤੇ 6 ਮਣਕੇ। ਇਕਾਈ ਵਾਲੀ ਜਗ੍ਹਾ ਤੇ 9 ਮਣਕੇ। ਹੁਣ ਇਹ ਕੀ ਸੰਖਿਆ ਆਪਣੀ ਬਣ ਗਈ? 49,569, 69 69। ਇਹ ਕਈ ਬੱਚਿਆਂ ਨੂੰ ਕਨਫਿਊਜ਼ਨ ਹੋ ਜਾਂਦਾ ਹੈ, 70 9 79, 60 9 69 ਤੇ 50 9 59। ਇਹ ਤੁਹਾਨੂੰ ਥੋੜ੍ਹੀ ਜਿਹੀ ਦਿਮਾਗ ਦੇ ਵਿੱਚ ਗੱਲ ਆਪਦੀ ਯਾਦ ਰੱਖਣੀ ਪੈਣੀ ਹੈ। ਇਹ ਆਪਣੀ ਸੰਖਿਆ ਹੋ ਗਈ 49,569। ਅਗਲੀ ਆਪਣੀ ਸੰਖਿਆ ਹੈ 34,568। ਕਿੰਨੀ ਸੰਖਿਆ? 34,568। ਲਓ, ਇਸ ਨੂੰ ਦਰਸਾਉਣੀ ਹੈ ਗਿਣਨ ਤਾਰੇ ਤੇ। 10,000 ਵਾਲੀ ਥਾਂ ਤੇ 3 ਮਣਕੇ, ਹਜ਼ਾਰ ਵਾਲੀ ਥਾਂ ਤੇ 4 ਮਣਕੇ, ਸੈਂਕੜੇ ਵਾਲੀ ਜਗ੍ਹਾ ਤੇ 5 ਮਣਕੇ, ਦਹਾਈ ਵਾਲੀ ਜਗ੍ਹਾ ਤੇ 6 ਮਣਕੇ, ਤੇ ਇਕਾਈ ਵਾਲੀ ਜਗ੍ਹਾ ਤੇ 8 ਮਣਕੇ। ਹੁਣ ਇਹ ਆਪਣੀ ਸੰਖਿਆ ਹੋ ਗਈ 34,568, 34,569। ਇੱਕ ਬੱਚਿਓ, ਕਨਫਿਊਜ਼ਨ ਤੁਸੀਂ ਨਹੀਂ ਰੱਖਣਾ, 60 ਹੁੰਦਾ ਹੈ 60। ਕਈ ਬੱਚੇ 60 ਨੂੰ 16 ਬੋਲ ਦਿੰਦੇ ਆ। 16 ਤਾਂ ਕਿੰਨਾ ਹੁੰਦਾ ਹੈ? 10, 6, 16 ਤੇ 19 51 ਦਾ ਤਾਂ ਫਰਕ ਹੋ ਗਿਆ। ਇਸ ਲਈ ਇਸ ਤਰ੍ਹਾਂ ਦੀ ਕਨਫਿਊਜ਼ਨ, ਉਲਝਣ ਦੇ ਵਿੱਚ ਤੁਸੀਂ ਨਹੀਂ ਪੈਣਾ, ਖੁਦ ਨੂੰ ਪਰਪੱਕ ਕਰਨਾ ਹੈ। ਅਗਲੀ ਸੰਖਿਆ ਦੇਖੋ। ਅਗਲੀ ਸੰਖਿਆ ਹੈ ਆਪਣੀ 78,579। ਹੁਣ ਤੁਸੀਂ ਮੈਨੂੰ ਇਹ ਦੱਸੋ, ਜੋ 10,000 ਵਾਲੇ ਸਥਾਨ ਤੇ ਕਿੰਨੇ ਆਉਣਗੇ? ਬਿਲਕੁਲ ਸਹੀ ਬੇਟਾ, 10,000 ਵਾਲੇ ਸਥਾਨ ਤੇ ਆਉਣਗੇ 7 ਮਣਕੇ, ਜੋ ਕਿ 70,000 ਨੂੰ ਦਰਸਾਉਣਗੇ। 7 ਮਣਕੇ 10,000 ਵਾਲੇ ਸਥਾਨ ਤੇ। 8000 ਆਪਾਂ ਨੂੰ ਦਰਸਾਉਣ ਵਾਸਤੇ 8 ਮਣਕੇ ਹਜ਼ਾਰ ਵਾਲੇ ਸਥਾਨ ਤੇ ਪਾਤੇ। ਹੁਣ ਸੈਂਕੜੇ ਵਾਲੇ ਸਥਾਨ ਤੇ 5 ਮਣਕੇ, ਦਹਾਈ ਵਾਲੇ ਸਥਾਨ ਤੇ 7 ਮਣਕੇ, ਇਕਾਈ ਵਾਲੇ ਸਥਾਨ ਤੇ 9 ਮਣਕੇ। ਹੁਣ ਇਹ ਆਪਣੀ ਸੰਖਿਆ ਬਣ ਗਈ 78,508, 78,579। ਅਗਲੀ ਆਪਣੀ
ਬੱਚਿਓ, ਸਾਡੀ ਅਗਲੀ ਸੰਖਿਆ ਹੈ 45,706।
779। ਇਸ ਸੰਖਿਆ ਨੂੰ ਦਰਸਾਉਂਦੇ ਹਾਂ। ਸਭ ਤੋਂ ਪਹਿਲਾਂ 10,000 ਵਾਲੀ ਥਾਂ ਤੇ 4 ਮਣਕੇ, ਹਜ਼ਾਰ ਵਾਲੀ ਸਥਾਨ ਤੇ 5 ਮਣਕੇ, ਸੈਂਕੜੇ ਵਾਲੇ ਸਥਾਨ ਤੇ 7 ਮਣਕੇ, ਦਹਾਈ ਵਾਲੀ ਥਾਂ ਤੇ ਕੋਈ ਮਣਕਾ ਨਹੀਂ ਆਊਗਾ ਤੇ ਇਕਾਈ ਵਾਲੀ ਜਗ੍ਹਾ ਤੇ 6 ਮਣਕੇ।
ਇਹ ਜੋ ਆਪਣੀ ਸੰਖਿਆ ਬਣ ਗਈ 40,000, 5000, ਹਰੇਕ ਸਥਾਨ ਨੂੰ ਦੇਖੋ, ਆ 40,000 ਨੂੰ ਦਰਸਾ ਰਿਹਾ ਹੈ, ਇਹ 5000 ਨੂੰ ਦਰਸਾ ਰਿਹਾ ਹੈ, ਇਹ ਆਪਣਾ ਸੈਂਕੜੇ ਵਾਲੇ ਸਥਾਨ ਤੇ ਜੋ ਮਣਕੇ ਨੇ ਇਹ 7000 ਨੂੰ ਦਰਸਾ ਰਹੇ ਨੇ ਤੇ ਇਹ ਇਕਾਈ ਵਾਲਾ ਸਥਾਨ ਦਰਸਾ ਰਿਹਾ ਹੈ 6 ਇਕਾਈਆਂ ਨੂੰ। ਤਾਂ ਹੁਣ ਇਹ ਕੁੱਲ ਆਪਣੀ ਸੰਖਿਆ ਕਿੰਨੀ ਹੋਗੀ? 45,706, 45,706। ਅਗਲੀ ਆਪਣੀ ਸੰਖਿਆ ਹੈ 78,540। ਕਿੰਨੀ ਸੰਖਿਆ ਬੋਲਿਆ ਮੈਂ? ਬਿਲਕੁਲ ਸਹੀ ਬੇਟਾ, 78,540। ਜਦੋਂ ਵੀ ਤੁਸੀਂ ਸੁਣਨਾ ਹੈ, ਆਪਦੀ ਸੁਣਨ ਦਾ ਧਿਆਨ ਤੁਹਾਡਾ ਸਾਰਾ ਆਪਦੇ ਕੰਪਿਊਟਰ ਵੱਲ ਹੋਵੇ ਤਾਂ ਜੋ ਤੁਹਾਨੂੰ ਬਿਲਕੁਲ ਅੰਡਰਸਟੈਂਡਿੰਗ ਸਹੀ ਆਵੇ। ਹੁਣ ਆਪਾਂ ਸੰਖਿਆ ਲਿਖਣੀ ਹੈ 78,540। ਤਾਂ ਸਭ ਤੋਂ ਪਹਿਲਾਂ ਆਪਾਂ ਦਹਾਈ ਦਹ ਹਜ਼ਾਰ ਵਾਲੀ ਸਥਾਨ ਤੇ 7 ਮਣਕੇ ਦਰਸਾਵਾਂਗੇ। ਹਜ਼ਾਰ ਵਾਲੇ ਸਥਾਨ ਤੇ 8 ਮਣਕੇ, ਸੈਂਕੜੇ ਵਾਲੇ ਸਥਾਨ ਤੇ 5 ਮਣਕੇ, ਦਹਾਈ ਵਾਲੇ ਸਥਾਨ ਤੇ 4 ਮਣਕੇ ਤੇ ਇਕਾਈ ਵਾਲੇ ਸਥਾਨ ਤੇ ਕੋਈ ਮਣਕਾ ਨਹੀਂ ਪਾਵਾਂਗੇ, ਕਿਉਂਕਿ ਚੌਂਕਾ 0 40, ਜਿੱਥੇ ਕੋਈ ਮਣਕਾ ਨਹੀਂ ਹੈ ਤਾਂ ਸਮਝੋ ਉੱਥੇ 0 ਹੈ। ਹੁਣ ਇਹ ਆਪਣੀ ਕੀ ਸੰਖਿਆ ਬਣ ਗਈ? 78,540। ਇੰਗਲਿਸ਼ 'ਚ ਆਪਾਂ ਕਿਵੇਂ ਬੋਲ ਸਕਦੇ ਹਾਂ? 78,540। ਤਾਂ ਇਹ ਸੀ ਬੱਚਿਓ ਅੱਜ ਦਾ ਕੰਮ, ਸੰਖਿਆਵਾਂ ਨੂੰ ਗਿਣਨ ਤਾਰੇ ਤੇ ਸਮਝਣਾ। ਤੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੁਝ ਨਵਾਂ ਲੈ ਕੇ ਆਵਾਂਗੇ। ਤਦ ਤੱਕ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ।